ਆ ਇੱਕ ਮੋਬਾਈਲ ਦੀ ਬੇਟਾ ਮਹਾਰਾਜ ਦੇ ਦਛਮ ਦੇ ਦੇ ਆਰੇ ਜੀ ਹਾਂ ਜੀ ਹੋリエ ਸ੍ਰੀ ਸਤਗੁਰੂ ਦੇ ਮਹਾਰਾਜ ਕੀ ਜੈ ਦੇਖਾ ਰਮਾਇ ਆਰਤੀ ਦੇਵਾ ਜੀ ਬੋਲ ਸੰਤ ਜੀ ਦਰਬਾਰ ਕੀ ਜੈ ਹੋリエ ਸ੍ਰੀ ਸਤਿ ਸਾਈਂ ભગવાન ਕੀ ਜੈ

ਹਰ ਪਾਸੇ ਤੋਂ ਬੋਲ ਰਿਹਾ ਹੈ ਅੰਦਰ ਆ ਜਾ ਅੰਦਰ ਅੰਦਰ ਵੀ ਲੱਗ ਜਾ ਹਾਂ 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 ਆ ਮੈਂ ਇੱਥੇ ਹਾਂ ਹਰਫਤ ਅੰਮ੍ਰਿਤ ਪਿੱਛੇ ਸੁਣ ਜੈ ਕੀ ਜੈ ਬੋਲੋ ਤੁਮਾ ਸਿੱਤੇ ਸਾਈਂ ਬਾਬਾ ਜੀ ਕੀ ਬੋਲੋ ਭਗਵਾਨ ਸਿੱਤੇ ਸਾਈਂ ਬਾਬਾ ਜੀ ਕੀ ਜੈ ਓਮ ਫਿਰ ਸੈਰਾ ਮੇਰਾ ਨਾਮ ਕਿਰਪਾ ਸਿੰਘ ਹੈ ਇੱਕ ਬੱਸ ਆਈ ਹੈ ਜਿਹਦੇ ਵਿੱਚ ਆਈ ਇੱਕ ਚੱਲਦਾ ਫਿਰਦਾ ਆਪਾਂ ਨੂੰ ਚੱਲਦਾ ਫਿਰਦਾ ਹਸਪਤਾਲ ਕਹਿ ਸਕਦੇ ਆ ਅਖਾਂ ਦਾ ਹਸਪਤਾਲ ਇਸ ਪੰਜਾਬ ਵਿੱਚ ਸਾਰੇ ਜ਼ਿਲ੍ਹਿਆਂ ਵਿੱਚ ਸਾਰੇ ਪਿੰਡਾਂ ਵਿੱਚ ਬਸ ਜਾਏਗੀ ਕੈਂਪ ਲਗਾਏਗੀ ਬਿਲਕੁਲ ਨਿਸ਼ੁਲਕ ਕੈਂਪ ਲਗਾਏਗੀ ਆਪਣਾ ਉਹਦੇ ਵਿੱਚ ਅਖੰਡਾ ਦਾਰੂ ਫ੍ਰੀ ਚੈੱਕਅਪ ਕੈਂਪ ਸਾਰਾ ਇਚ ਮਸ਼ੀਨਰੀਆਂ ਆ ਗਿਆ ਨਾ ਉਹ ਸੇਵਾ ਦੇਣਗੇ ਸਮਾਜ ਸੇਵਾ ਵਿੱਚ ਅਸੀਂ ਬੇਬੇ ਨਾਨਕੀ ਦੇ ਵਿੱਚ ਅਸੀਂ ਫਿਰ ਦੁੱਧ ਦਿੰਨੇ ਆ ਨਰੈਣ ਸੇਵਾ ਜਾਂਦੀ ਆ ਆਪ ਸਾਰੇ ਸੰਸਥਾ ਦੇ ਸਾਡੇ ਸਾਰੇ ਮੈਂਬਰ ਆਪਣੇ ਘਰ ਰਾਸ਼ਨ ਬਣਾ ਕੇ ਰੋਟੀ ਬਣਾ ਕੇ ਸਬਜ਼ੀ ਬਣਾ ਕੇ ਫਰ ਇੱਕ ਜਗ੍ਹਾ ਇਕੱਠਾ ਕਰਕੇ ਫਿਰ ਉਹਨੂੰ ਅਸੀਂ ਹਸਪੀਟਲ ਦੇ ਵਿੱਚ ਵੰਡ ਜਾਂਦੇ ਆ ਅਸਾਂ ਨੂੰ ਪ੍ਰੋਲਿਕ ਅਗੇ ਮਾਨਵਤਾ ਦੀ ਲਈ ਭਲਾਈ ਦੇ ਲਈ ਕੰਮ ਕਰਕੇ ਭਗਵਾਨ ਦੇ ਅਸ਼ੀਰਵਾਦ ਨਾਲ ਅਸੀਂ ਕਰਦੇ ਆਂ ਤੇ ਮਨ ਮੈਨੂੰ ਬਹੁਤ ਖੁਸ਼ੀ ਹੁੰਦੀ ਆ ਅਸਾਂ ਦੇ ਸਮਾਜ ਸੇਵਕ ਮਾਨਵ ਭਲਾਈ ਲਈ ਕੰਮ ਕਰਕੇ ਹਾਂਜੀ ਇਹ ਇੱਕ ਸਤਲਮਨ ਦੱਸਿਆ ਇੱਕ ਚੱਲਦਾ ਫਿਰਦਾ ਇਹ ਹਸਪੀਟਲ ਆ ਇਹਦੇ ਵਿੱਚ ਜਿਸ ਤਰ੍ਹਾਂ ਕਿ ਕੁਝ ਪਿੰਡਾਂ ਵਿੱਚ ਲੋਕਾਂ ਨੂੰ ਹਸਪੀਟਲ ਬਹੁਤ ਦੂਰ ਪੈਂਦੇ ਨੇ ਕਿਨਾਂ ਕੋ ਬਹੁਤ ਮਹਿੰਗਾ ਹੀ ਹੋਣ ਦੇ ਕਾਰਨ ਹਸਪੀਟਲ ਦਾ ਖਰਚਾ ਵੀ ਪੇ ਨਹੀਂ ਕਰ ਸਕਦੇ ਉਹਨਾਂ ਪਿੰਡਾਂ ਵਿੱਚ ਜਾਏਗੀ ਬਿਲਕੁਲ ਜੇ ਲੋ ਪਿੰਡ ਨੇ ਉਥਾਂ ਵੀ ਜਾਏਗੀ ਬਿਲਕੁਲ ਫ੍ਰੀ ਸੇਵਾ ਜਿਹਦੇ ਪੱਤੀ ਵੀ ਨਹੀਂ ਹੈਗੀ ਬਿਲਕੁਲ ਫ੍ਰੀ ਕੰਮ ਕਰੇਗੀ ਬਿਲਕੁਲ ਫ੍ਰੀ ਸੇਵਾ ਦੇਗੀ ਕਿੰਨੀ ਦੇਰ ਕਿਹੜੀ ਜਗ੍ਹਾ ਅਮਰਸਰੀ ਦੇਗੀ ਜਾਂ ਇਹ ਅੰਮ੍ਰਿਤਸਰ ਦੇ ਵਿੱਚ ਸ਼ੁਰੂ ਹੋਏਗੀ ਸੋਮਵਾਰ ਨੂੰ ਅਸੀਂ ਇਹਦਾ ਮਹੂਰਤ ਕਰਾਂਗੇ ਸ਼੍ਰੀ ਦਰਬਾਰ ਸਾਹਿਬ ਦੇ ਨਤਮਸਤਕ ਹੋ ਕੇ ਭਗਵਾਨ ਦਾ ਅਸ਼ੀਰਵਾਦ ਲੈ ਕੇ ਤੋਂ ਉਸ ਤੋਂ ਬਾਅਦ ਅਸੀਂ ਪੂਰੇ ਪੰਜਾਬ ਦੇ ਵਿੱਚ ਸਾਡੀ ਸੰਸਥਾ ਚੱਲੇਗੀ ਜਿਸ ਤੇ ਸਾਡੀ ਸੰਸਥਾਵਾਂ ਨੇ ਉਥੇ ਅਸੀਂ ਕੈਂਪ ਲਗਾਵਾਂਗੇ ਪਿੰਡਾਂ ਦੇ ਵਿੱਚ ਅਸੀਂ ਕੈਂਪ ਲਗਾਵਾਂਗੇ ਇਹ ਸਾਡੇ ਅੱਖਾਂ ਦਾ ਹਸਪੀਟਲ ਹੈ ਡਾਕਟਰ ਓਮ ਪ੍ਰਕਾਸ਼ ਹਸਪੀਟਲ ਉਹਦੇ ਉੱਪਰ ਸਾਡੀ ਸੰਸਥਾ ਦਾ ਮੰਦਿਰ ਹੈਗਾ ਇਹ ਉਥੇ ਅਸੀਂ ਉਥੇ ਕਿਸੇ ਨੂੰ ਤੁਸੀਂ ਪੁੱਛ ਸਕਦੇ ਹੋ ਉਥੇ ਸਾਨੂੰ ਆ ਕੇ ਮਿਲ ਸਕਦਾ ਹੈ ਇਹ ਬਿਲਕੁਲ ਫਰੀ ਕੋਸਟ ਹੈਗਾ ਜੀ ਇਹ ਬਿਲਕੁਲ ਫਰੀ ਕੋਸਟ ਹੈਗਾ ਜੀ ਕਿਸੇ ਨੇ ਕੈਂਪ ਲਗਾਣਾ ਉਹ ਵੀ ਸਾਨੂੰ ਦੱਸ ਸਕਦੇ ਹਨ ਕਿਸੇ ਪਿੰਡ ਦੇ ਵਿੱਚ ਬਹੁਤ ਦੂਰ ਪਿੰਡ ਹੈ ਜਾਂ ਬੋਲ ਜਿੱਥੇ ਲੋੜਵੰਦ ਚ ਹਨ ਉਥੇ ਜਾ ਜਾਈਗੇ ਹਨ ਉਹ ਕੰਸਲਟ ਕਰ ਸਕਦਾ ਹੈ ਇਹ ਬਿਲਕੁਲ ਜੀ ਸੰਸਥਾ ਨੇ ਬਹੁਤ ਵਧੀਆ ਉਪਰਾਲਾ ਕੀਤਾ ਵਾ ਸਾਹਿਬ ਭਗਤਾਂ ਨੇ ਬਹੁਤ ਵਧੀਆ ਨਾਲ ਮਿਲ ਕੇ ਇੱਕ 1 ਕਰੋੜ ਤੇ 25 ਲੱਖ ਦੇ ਪਤੀ ਲਾਗਤ ਦੇ ਨਾਲ ਇਹ バス ਖਰੀਦੀ ਗਈ ਹੈ ਤੇ ਸੇਵਾ ਦੇ ਲਈ ਹਾਜ਼ਰ ਹੈ ਜੀ ਹੋਰ ਵੀ ਹੋਰ ਸੰਸਥਾਵਾਂ ਤਾਂ ਬੈਦੀ ਕਵਾਂਗਾ ਮੈਂ ਤੇ ਇਹੀ ਕਵਾਂਗਾ ਸਾਰੀ ਸੰਸਥਾਵਾਂ ਜਿਹੜੀ ਵੀ ਸਮਾਜ ਦੇ ਕੰਮ ਕਰਦੀਆਂ ਸਾਰੀ ਇੱਕ ਹੀ ਹਨ ਸਾਰੇ ਨਾਲ ਮਿਲ ਕੇ ਕੰਮ ਕਰਦੀਆਂ ਤੇ ਅੱਗੇ ਵੀ ਕਰਨਗੇ ਮੈਨੂੰ ਪੂਰਾ ਹੈ ਤੇ ਸਭੀ ਸੰਸਥਾਵਾਂ ਲੋਕ ਭਲਾਈ ਦੇ ਲਈ ਹੀ ਕੰਮ ਕਰਦੀਆਂ ਤੇ ਅੱਗੇ ਵੱਧ ਕੇ ਕੁਝ ਸਾਨੂੰ ਸਿੱਖਣ ਨੂੰ ਮਿਲਦਾ ਹੈ ਕੁਝ ਉਹਨਾਂ ਨੂੰ ਸਿੱਖਣ ਨੂੰ ਮਿਲਦਾ ਹੈ ਸਾਰਿਆਂ ਨੇ ਅਸੀਂ ਨਾਲ ਮਿਲ ਕੇ ਮਾਨਵਤਾ ਦੀ ਭਲਾਈ ਦੇ ਲਈ ਕੰਮ ਕਰੀਏ ਹਾਂਜੀ ਇਹ ਪਹਿਲੀ ਸੰਸਥਾ ਹੈਗੀ ਆ ਜਿਹਨਾਂ ਨੇ ਇਸ ਤਰ੍ਹਾਂ ਦੀ ਮੋਬਾਈਲ ਹਸਪੀਟਲ ਜਿਸ ਨੂੰ ਅਸੀਂ ਕਹਿ ਸਕਦੇ ਹਾਂ ਜਾਂ ਕਹਿੰਦੇ ਹਾਂ ਉਹ ਸੇਵਾ ਹੈਗੀ ਆ ਇੱਕ ਲੋ ਜਿਸ ਨੂੰ ਬਹੁਤ ਜ਼ਿਆਦਾ ਗਰੀਬੀ ਪਿੰਡਾਂ ਵਿੱਚ ਹੈਗੀ ਉੱਥੇ ਜਾਵਾਂਗੇ ਜਿਹੜੇ ਪੇ ਨਹੀਂ ਕਰ ਸਕਦੇ ਉਸ ਅਸੀਂ ਕੈਂਪ ਲਗਾ ਕੇ ਬਿਲਕੁਲ ਫ੍ਰੀ ਚੈੱਕਅਪ ਕਰਵਾਵਾਂਗੇ ਇਹਦੇ ਵਿੱਚ ਕਿੰਨੇ ਡਾਕਟਰ ਹੋਣਗੇ ਕੀ ਆ ਸਾਰਾ ਕੁਝ ਦੇਖੋ ਇਹਦੇ ਵਿੱਚ ਪੂਰੀ ਡਾਕਟਰ ਦੀ ਟੀਮ ਹੋਏਗੀ ਜੀ 4 ਤੋਂ 5 ਡਾਕਟਰ ਦੀਆਂ ਟੀਮਾਂ ਹੋਣਗੀਆਂ ਦੇ ਵਿੱਚ ਪੂਰਾ ਸੈਕਸ਼ਨ ਪੂਰਾ ਅੰਦਰ ਬਣਾਇਆ ਹੋਇਆ ਚੀਅਰਸ ਨੇ ਕੁਰਸੀਆਂ ਸਾਰਾ ਕੁਝ ਅੰਦਰ ਵਾਸੀ ਏਸੀ ਵੀ ਵਿੱਚ ਹੈਗਾ ਇਹਦੀ ਪ੍ਰੋਪਰ ਦੇ ਵਿੱਚ ਐਲਈਡੀ ਲੱਗੀ ਹੋਈ ਨੇ ਏਸੀ ਨੂੰ ਮਰੀਜ਼ ਨੂੰ ਪੂਰੀ ਸਹੂਲਤ ਵੀ ਲੱਗੀ ਜੀ ਮਰੀਜ਼ ਨੂੰ ਪੂਰੀ ਏ1 ਹਸਪੀਟਲ ਵਰਗੀ ਪੂਰੀ ਸਹੂਲਤ ਦਿੱਤੀ ਜਾਏਗੀ ਕੋਈ ਜਾਤਪਾਤ ਕੋਈ ਪੇਦਪਾਪ ਵੀ ਐਸ ਕੁਝ ਵੀ ਨਹੀਂ ਹੈਗਾ ਸਭ ਦਰਮਾਨ ਨੂੰ ਇੱਕ ਲੈ ਕੇ ਸੇ ਚੱਲਦੇ ਆਂ ਤੇ ਅਗਾਹ ਵੀ ਚੱਲਾਂਗੇ ਵਹੀ ਅਸੀਂ ਮੈਸੇਜ ਦੇਣਾ ਚਾਹੁੰਦੇ ਹਨ ਕਿ ਮਾਨਵਤਾ ਦੀ ਭਲਾਈ ਦੇ ਲਈ ਕੰਮ ਕਰਨਾ ਚਾਹੀਦੇ ਹਨ ਸਮਾਜ ਸੇਵਾ ਦੇ ਲਈ ਕੰਮ ਕਰਨਾ ਚਾਹੀਦੇ ਹਨ ਸਭ ਨੂੰ ਧਰਮਾਂ ਨੂੰ ਇੱਕ ਹੋ ਕੇ ਇਕਜੁੱਟ ਹੋ ਕੇ ਰਹਿਣਾ ਚਾਹੀਦਾ ਤੇ ਇਕਜੁੱਟ ਹੋ ਕੇ ਹੀ ਕੰਮ ਕਰਨਾ ਚਾਹੀਦੇ ਹਨ ਮੈਸਰ ਸਾਤਨ ਡਿਸਪਲੈਸਰਡ ਅੰਮ੍ਰਿਤਸਰ ਇਹ ਜੋ ਉਪਰਾਲਾ ਹੈ ਇਹ ਸੀਰੀ ਸੱਤੇ ਸਾਈ ਸੇਵਾ ਆਰਗੇਨਾਈਜੇਸ਼ਨ ਵੱਲੋਂ ਹੈ ਇਹ ਬੱਸ ਜੋ ਹੈ ਨਾ ਇਹ ਲਗਭਗ 70 ਲੱਖ ਰੁਪਏ ਦੀ ਲਾਗਤ ਨਾਲ ਇਹ ਤਿਆਰ ਕੀਤੀ ਗਈ ਹੈ ਇਹ ਸੇਵਾ ਉਹਨਾਂ ਵਾਸਤੇ ਹੈ ਉਹਨਾਂ ਇਲਾਕਿਆਂ ਵਾਸਤੇ ਜਿੱਥੇ ਡਾਕਟਰ ਜਿਹੜੇ ਨਹੀਂ ਪਹੁੰਚ ਸਕਦੇ ਉੱਥੇ ਬੱਸ ਪਹੁੰਚੇਗੀ ਔਰ ਮਰੀਜ਼ਾਂ ਦਾ ਫ੍ਰੀ ਚੈੱਕਅਪ ਕਰੇਗੀ ਔਰ ਆਪਰੇਸ਼ਨ ਵੀ ਜਿਹੜੇ ਨੇ ਉਹ ਹਸਪੀਟਲ ਚ ਫ੍ਰੀ ਕੀਤੇ ਜਾਣਗੇ ਚਸ਼ਮੇ ਫ੍ਰੀ ਦਿੱਤੇ ਜਾਣਗੇ ਦਵਾਈ ਫ੍ਰੀ ਦਿੱਤੀ ਜਾਏਗੀ ਔਰ ਸਤੈ ਸੰ ਸੇਵਾ ਦਾ ਇੱਕ ਬਹੁਤ بڑا ਮੀਲ ਪੱਥਰ ਹੈ ਸਿਰਫ ਅੱਖਾਂ ਵਾਸਤੇ ਹੈ ਜੀ ਇਹ ਸਾਰੇ ਪੰਜਾਬ ਚ ਸਾਰੇ ਡਿਸਟ੍ਰਿਕਟ ਦੇ ਵਿੱਚ ਔਰ ਸਾਰੇ ਜਿਹੜੇ ਪਿੰਡਾਂ ਦੇ ਰਿਮੋਟ ਏਰੀਆਜ਼ ਹੈਗੇ ਨਾ ਉਹਨਾਂ ਚ ਵੀ ਕਵਰ ਕਰ ਰਹੀ ਹੈ ਉਹਨਾਂ ਨੂੰ ਬਿਲਕੁਲ ਜੀ ਕਰਨੇ ਚਾਹੀਦੇ ਆ ਜੀ ਕਰਦੇ ਹੀ ਰਹੀਏ ਆ ਔਰ ਕਰਨੇ ਵੀ ਚਾਹੀਦੇ ਨੇ ਹਮੇਸ਼ਾ ਤੁਹਾਡਾ ਜਿਹੜੀ ਸੰਸਥਾ ਹਮੇਸ਼ਾ ਕੋਈ ਨਾ ਕੋਈ ਹੋਰ ਵਧੀਆ بڑے ਵਧੀਆ ਉਪਰਾਲੇ ਦੇਖੋ ਪਿੱਛੇ ਅਸੀਂ ਇੱਕ ਬਲੱਡ ਪ੍ਰੈਸ਼ਰ ਕੈਂਪ ਲਗਾਏ ਸੀ ਅਸੀਂ ਐਸ ਆਰਤੀ ਦਿਵਾਜੀ ਦੇ ਮੰਦਿਰ ਤੇ 28 ਅੱਖਾਂ ਦੇ ਕੈਂਪ ਲਗਾ ਚੁੱਕੇ ਹਾਂ ਸੀ ਫ੍ਰੀ ਡ੍ਰੌਪਸ ਫ੍ਰੀ ਦਿੰਦੇ ਹਾਂ ਔਰ ਸਪੈਕ ਫ੍ਰੀ ਦਿੰਦੇ ਹਾਂ ਔਰ ਕੰਸੈਸ਼ਨਲ ਰੇਟ ਤੇ ਆਪਰੇਸ਼ਨ ਅਸੀਂ ਲਗਵਾਉਂਦੇ ਹਾਂ ਇਸ ਤੋਂ ਲਾਵਾ ਸਾਡੀ ਇੱਕ ਹਸਪੀਟਲ ਮਿਲਕ ਸੇਵਾ ਹੈ ਪਿਛਲੇ 30 ਸਾਲਾਂ ਤੋਂ ਇਹ ਸੇਵਾ ਚੱਲਦੀ ਪਈ ਹੈ ਅਸੀਂ 15 ਲੀਟਰ ਦੁੱਧ ਜਿਹੜਾ ਡੇਲੀ ਅਸੀਂ ਸਪਲਾਈ ਕਰਦੇ ਹਾਂ ਬੇਬੇ ਨਾਨ ਕੇ ਵਾਰਡ ਵਿੱਚ ਇਸ ਤੋਂ ਇਲਾਵਾ ਅਸੀਂ ਦੋ ਸਕੂਲ ਅਡਾਪਟ ਕੀਤੇ ਨੇ ਅੰਡਰ ਵਿਦਿਆ ਜੋਤੀ ਪ੍ਰੋਗਰਾਮ ਉਥੇ ਅਸੀਂ ਸਟੇਸ਼ਨਰੀ ਔਰ ਸਪੋਰਟਸ ਗੁੱਡਸ ਜਾਂ ਹੋਰ ਉਹਨਾਂ ਦਾ ਕੋਈ ਡਿਮਾਂਡਸ ਹੋਣ ਡਿਮਾਂਡ ਜੀ ਜੋ ਜ਼ਰੂਰਤਾਂ ਹੋਣ ਉਹ ਅਸੀਂ ਪੂਰੀਆਂ ਕਰਦੇ ਆਂ ਇਸ ਤੋਂ ਇਲਾਵਾ ਗੈਣ ਸੇਵਾ ਸਾਲ ਚ ਅਸੀਂ ਡਰਾਈ ਰਾਸ਼ਨ ਜਿਹੜਾ ਹੈਗਾ ਉਹ ਅੰਡ ਵਿਦਿਆਲੇ ਨੂੰ ਅਸੀਂ ਸਪਲਾਈ ਕਰਦੇ ਆਂ ਔਰ ਸਾਲ ਚ 15 ਵਾਰ ਮਹੀਨੇ ਤੇ ਲਗਭਗ ਇੱਕ ਵਾਰ ਅਸੀਂ ਖਾਣਾ ਬਣਾ ਕੇ ਹਸਪੀਟਲ ਦੇ ਜਮਾ ਕਰੀਦਾ ਉਹ ਤੋਂ ਅਸੀਂ ਜਿਹੜੇ ਵਿਬਨਾਰਿਕ ਵਾਰਡ ਦੇ ਜੋ ਪੇਸ਼ੈਂਟ ਦੇ ਟੈਂਡੈਂਟਸ ਨੇ ਉਹਨਾਂ ਵਾਸਤੇ ਅਸੀਂ ਖਾਣਾ ਸਪਲਾਈ ਕਰਦੇ ਹਾਂ ਸਾਰੇ ਪੰਜਾਬ ਚ ਸਾਰੇ ਜ਼ਿਲ੍ਹੇ ਜਾਏਗੇ ਪਹਿਲੇ ਜ਼ਿਲ੍ਹੇ ਤੋਂ ਫਿਰ ਜਿਹੜੇ ਪਿੰਡ ਨੇ ਉਹਨਾਂ ਵਿੱਚ ਜਾਏਗੇ ਅੱਜ ਸ਼ੁਰੂਆਤ ਅਮਰਸਰ ਤੋਂ ਹੀ ਹੋਏਗੀ ਸ਼ੁਰੂਆਤ ਇਹਦੀ ਅਮਰਸਰ ਤੇ ਵੈਲਕਮ ਹੀ ਦਾ ਅਮਰਸਰ ਆ ਗਿਆ ਅੱਜ ਇਹ ਵੈਲਕਮ ਕਿਸ ਕੀਤਾ ਸੀ ਤੇ ਮੰਡ ਇਹ ਅਸੀਂ ਸ਼੍ਰੀ ਆਰਤੀ ਦੇਵਾ ਮੰਦਿਰ ਜੀ ਦੇ ਇਹਨਾਂ ਸਾਡੇ ਬਹੁਤ ਵੱਡਾ ਆਸ਼ੀਰਵਾਦ ਸਾਡੇ ਉੱਪਰ ਹੈ ਉੱਥੇ ਅਸੀਂ ਇਹਦਾ ਵੈਲਕਮ ਕੀਤਾ ਹੈ ਤੇ ਸੋਮਵਾਰ ਗੋਲਡਨ ਟੈਂਪਲ ਚ ਇਹਦਾ ਅਸੀਂ ਮਹੂਰਤ ਕਰਾਂਗੇ ਕਿ ਉਹ ਵੀ ਇਸ ਤਰ੍ਹਾਂ ਦੀਆਂ ਜਿਹੜੋ ਫ੍ਰੀ ਸੇਵਾਵਾਂ ਨੇ ਉਹਦੇ ਵਿੱਚ ਅਗਿਆਨ ਤੇ ਮਾਨਵਤਾ ਦੀ ਭਲਾਈ ਦੇ ਕੰਮ ਕਰਦਾ। ਤੁਹਾਡੇ ਵਾਸਤੇ ਇੱਕ ਵਰਦਾਨ ਹੈ। ਸੱਤੇ ਸਾਂਵੀ ਆਰਗੇਨਾਈਜੇਸ਼ਨ ਵੱਲੋਂ ਇੱਕ ਫ੍ਰੀ ਹਸਪੀਟਲ ਇੱਕ ਪੁਟਾਵਰਤੀ ਵਿੱਚ ਹੈ, ਇੱਕ ਬਲੌਰ ਵਿੱਚ ਹੈ, ਇੱਕ ਅਹਮਦਾਬਾਦ ਗੁਜਰਾਤ ਵਿੱਚ ਚਾਰ ਹਾਰਟ ਦੇ ਫ੍ਰੀ ਹਸਪੀਟਲ ਨੇ ਜਿੱਥੇ ਨਿਸ਼ੁਲਕ ਇੱਕ ਸੋਰੀ ਪਰਚੀ ਜਿਹੜੀ ਹੈ ਉਹ ਵੀ ਫੀਸ ਨਹੀਂ ਲੱਗਦੀ। ਔਰ ਅੱਤੇ ਤੱਕ ਜੋ ਪੇਸ਼ੈਂਟ ਦੇ ਅਟੈਂਡੈਂਸ ਨੇ ਉਹਨਾਂ ਦਾ ਵੀ ਰਹਿਣ ਦਾ ਔਰ ਖਾਣ ਪੀਣ ਦਾ ਖਰਚਾ ਜਿਹੜਾ ਉਹ ਫ੍ਰੀ ਹੈ।